ਗੂੰਗੇ ਯਾਰ ਹੁਣੀ ਪਤੰਗ ਚੜਾਉਂਦੇ ਆ। ਗੁੰਗਾ ਮੈਨੂੰ ਥੱਲੇ ਉਠਾ ਕੇ ਲਿਆਇਆ ਸੁੱਤੇ ਪਏ ਨੂੰ। ਸੁੱਤਾ ਪਿਆ ਮੈਂ ਉੱਠ ਖੜਾ ਸੀ, 2 ਕੁ ਮਿੰਟ ਹੋਏ ਮੈਨੂੰ। ਮੈਂ ਆਪਦਾ ਐਨਰਜੀ ਡਰਿੰਕ ਪੀ ਰਿਹਾ ਸੀ। ਗੁੰਗਾ ਮੈਨੂੰ ਉਠਾ ਕੇ ਲਿਆਇਆ, ਕਹਿੰਦਾ ਬਾਈ ਆ ਜਾ, ਪੇਚਾ ਦੇਖ ਸਾਡਾ। ਆਹ ਦੇ ਗੁੰਗੇ ਹੁਣੀ ਪਤੰਗ ਚਾੜੀ ਬੈਠੇ। ਗੁੰਗੇ ਦਾ ਪਤੰਗ ਦੇਖੋ ਕਿੰਨਾ ਖਤਰਨਾਕ, ਬੁਰੀ ਨਜ਼ਰ ਵਾਲੇ ਤਰ੍ਹਾਂ ਮੂੰਹ ਕਾਲਾ ਵਾਲਾ ਹਨਾ ਗੁੰਗੂ। ਉਹ ਦੇ ਕਿੱਥੇ ਲਾਈ ਬੈਠਾ। ਇਧਰ ਆਲੂ, ਆਲੂ, ਆਲੂ ਕਹਿੰਦਾ ਮੈਂ ਆਪ ਦਾ ਚੜਾਉਂਗਾ।
ਪੇਚਾ ਵੀ ਦੇ ਉੱਤੇ। ਆ ਜਾ ਤੂੰ।
ਗੁੰਗੇ, ਕਿੰਨੇ ਪਤੰਗ ਲਾਤੇ?
ਇੱਕ ਕੱਲੀ।
ਇੱਕ? ਐਡੀ ਦੂਰ ਕਾਹਤੋਂ ਜਾਈ ਬੈਠਾ ਹੋ, ਉੱਥੇ ਚੱਲ ਨੇੜੇ। ਹੈਂ?
ਬੇਟੀ ਹਲ ਤੂੰ। ਛੇਤੀ ਨਾਲ ਪੇਚਾ ਆਪ।
ਬਈ ਗੁੱਡਾ ਦਿਖਾ ਦੇ।
ਗੁੱਡਾ ਦਿਖਾ ਦੀ।
ਦਿੱਤਾ ਸੀ।
ਆਹ ਵੱਡੇ, ਆਹ ਇਹਨਾਂ ਨੇ ਪੇਚਾ ਲਾ ਕੇ ਵੀ ਗੁੱਡਾ ਖਿੱਚ ਲਿਆ।
ਗੁੱਡਾ ਦੇ ਠਹਿਰ ਕਰ। ਓ ਇਹ ਸਾਈਡ ਤੇ ਆਊ ਗੁੱਡਾ।
ਉਧਰ ਸੱਤਾ ਏ।
ਕੰਨ ਲੈ।
ਸੱਤਾ।
ਕੰਨ ਤੇਰੇ ਕੰਨ।
ਹਾਂਜੀ।
ਬਈ ਵਲੌਗ ਬਣਾਉਣਾ?
ਹਾਂ।
ਚਾਚਾ ਜੀ। ਪਾਪਾ ਵੀ ਮੈਂ ਨਾਲ ਪੇਚਾ
ਤੇ ਫੜਾ। ਓਏ ਫੜਾਉਂਦਾ ਨਹੀਂ ਇੱਕ ਵਾਰ ਪਤੰਗ।
ਦੋ ਪਤੰਗ ਆ ਚੜ੍ਹਦੇ ਆ।
ਤਿੰਨ ਚਾਰ ਬਈ।
ਇਹ ਚਾਰ ਪਤੰਗ ਚੜ੍ਹ ਰਹੇ ਆ।
ਨਹੀਂ, ਮੈਂ ਆਇਆ।
ਯਾਰ ਐਵੇਂ ਡਰੀ ਜਾਂਦਾ ਐਵੇਂ।
ਛੇਤੀ, ਇਹ ਫੜ। ਪੇਚਾ ਪਾ। ਡਬਲ। ਹਾਂ
ਬਈ।
ਉਹ ਕਿਹਦੇ ਵਾਲਾ ਲਾਤਾ? ਨਹੀਂ, ਨਹੀਂ, ਉਦਾਂ ਹੀ ਢਿੱਲ ਦਿੱਤੀ ਸੀ ਉਹਨੇ।
ਜੀਤਦਾ ਜਾਂਦਾ।
ਜੀਤਦਾ ਕਿਹੜਾ ਏ?
ਹੋ ਦੇ, ਲਾਲ ਕਾਲਾ ਜਿਹਾ।
ਸੰਤਰੀ ਆ।
ਲਾਲ ਕਾਲਾ ਹਾਂ, ਲਾਲ ਕਾਲਾ ਜਿਹਾ।
ਹੋ ਜਾਂਦਾ। ਲਓ ਵੀ, ਕਾਲੂ ਵਾਲਾ ਪਤੰਗ ਲਾਤਾ ਇੱਕ।
ਜਾਵਾਂ ਮੈਂ ਓਏ? ਜਾਵਾਂ?
ਹੋ ਗਿਆ ਬਾਬੇ।
ਚੱਲ, ਚੱਲ।
ਉਹਦੇ ਨੂੰ ਤਾਂ ਫੜ ਲੈਣਾ ਹੁਣ ਕਿਸੇ ਨੇ, ਤੂੰ ਪਹਿਲਾਂ ਨਹੀਂ ਗਿਆ। ਆਹ ਦੇ ਗੁੰਗੇ ਹੁਣੀ ਐਡੇ ਐਡੇ, ਐਡੇ ਐਡਿਆਂ ਨਾਲ ਪੇਚੇ ਲਾਉਂਦੇ ਆ ਗੁੰਗੇ ਹੁਣੀ। ਆਏ ਗੁੰਗੇ, ਗੁੰਗੇ, ਖਿੱਚ, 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 ਖਿੱਚ। ਲੈ ਗਿਆ, ਭੱਜ ਜਾ, ਭੱਜ ਜਾ, ਵੱਢਿਆ ਗਿਆ, ਭੱਜ ਜਾ। ਓਏ ਇੱਧਰ ਦੀ, ਕਿੱਧਰ ਦੀ? ਓਏ ਇੱਧਰ ਦੀ ਜਾ। ਓ ਭੈਣਾ ਭੱਜ ਜਾ।
ਗੁੰਗੇ, ਗੁੰਗੇ ਵਾਲਾ, ਗੁੰਗੇ ਵਾਲਾ। ਉਹ ਗੁੰਗੇ ਜਾ ਭੱਜ ਜਾ ਭੈਣਾ, ਭੱਜ ਭੱਜ ਕੇ ਫੜ ਲਿਆ। ਉਹ ਦੇ ਜਾ, ਉਹ ਉੱਥੇ ਕਿਤੇ ਡਿੱਗਿਆ।
ਕਿੱਥੇ ਆ ਵੀਰੇ? ਕਿੰਨੇ ਕੁ ਡੋਰ ਆ ਗੁੰਗੇ?
ਜਾਉਂਗੇ ਤੁਹਾਨੂੰ ਫੇਰ ਹੀ ਪਤਾ ਲੱਗੂ ਕਿੱਥੇ ਆ ਗੁੰਗੇ। ਇੱਧਰ ਨੂੰ ਮੂੰਹ ਚੱਕ। ਹਾਏ, ਫੇਰ ਤੇ ਹੀ ਹੋ ਜਾ, ਜਾ
ਫੇਰ ਤੀ ਹੋਰ ਹੈ।
ਆ ਰੂ ਡੋਰ
ਭੱਜ ਜਾ। ਤੁਸੀਂ ਤਾਂ ਜਾਂਦੇ ਹੀ ਨਹੀਂ, ਭੱਜੇ ਹੀ ਨਹੀਂ ਗੁੱਡੇ ਪਿੱਛੇ।
ਖਿੱਚ, ਡੋਰ ਖਿੱਚ।
ਸੱਚ ਦੋ ਨਾ ਖਿੱਚ ਦੇ ਹੋ ਜਾ ਕੰਨਲੇ ਕੰਨਲ ਕੰਨਲ।
ਗੁੰਗੇ, ਗੁੰਗੇ ਡੋਰ, ਗੁੰਗੇ ਹੁਣ ਉਹ ਚਾੜ ਦੇ, ਉਹ ਜਿਹੜਾ ਪਿਆ ਏ।
ਉਹ ਕੰਨਾਂ ਕੋਠੇ ਤੇ ਡਿੱਗਿਆ ਓਏ।
ਹਾਂ ਉਹੀ।
ਫਟਾ।
ਤਾਂ ਹੀ ਨਹੀਂ ਭੱਜਿਆ ਹਨਾ। ਉਧਰੋਂ ਜੱਗੀ ਸਕੂਲੋਂ ਆਇਆ।
ਓ ਨਹੀਂ, ਮੈਂ ਤਾਂ ਸਵੇਰੇ ਆ ਗਿਆ ਸੀ ਸਕੂਲੋਂ।
ਜੱਗੀ ਆ ਕੀ ਆ,
ਅਰੇ ਹੁਣ ਤੇ
ਆ ਕੀ ਆ? ਆਪਦੇ ਜਿਹੜਾ ਡਸਟਬਿਨ ਚੱਕੀ ਫਿਰਦਾ।
ਉਹ ਕਹਿੰਦਾ ਪਤੰਗ ਦੇ ਦੇ, ਤੈਨੂੰ ਇੱਕ ਗੱਲ ਕਹਤੀ।
ਉਹ ਸੱਤੇ ਨੇ ਫੜ ਲਿਆ ਬਾਬੇ, ਉਹਦੇ ਪਤੰਗ
ਉਹ ਕਹਿੰਦਾ ਪਤੰਗ ਦੇ ਦੇ।
ਉਹਦੇ ਫਿਰਦਾ ਚੜਿਆ।
ਕੰਨਾ ਦੇਖ ਲਾ ਮੇਰਾ ਬਾਈ। ਬਾਈ ਨਵੀਂ ਵੀਰੇ ਦਵਾਈ ਯਾਰ ਪਤੰਗ।
ਨਾ ਤਾਂ ਉਹਦਾ ਸੱਦਾ ਨਹੀਂ ਲੈਂਦਾ।
ਕੀ
ਨਾ ਤਾਂ ਉਹਦਾ ਸੱਦਾ ਨਹੀਂ ਲੈਂਦਾ ਪਤੰਗ ਕਿੱਥੇ ਦਾ।
ਤਾਂ ਸੱਤਾ ਕਹਿੰਦੇ ਸਤਵੀਰ ਸਿੰਘ,
ਸੱਤੇ ਵੀਰ ਐਂ ਕਹਿ, ਸੱਤੇ ਵੀਰ।
ਸੱਤਾ ਵੀਰਾ ਉਹ ਦੇ ਦੇ।
ਆ ਦੇ ਐਡੇ ਐਡੇ ਬੰਦੇ ਪਤੰਗ ਜਵਾਕਾਂ ਦੇ, ਹਾਏ ਓਏ ਜਵਾਕਾਂ ਦੇ ਪਤੰਗ ਖੋਈ ਜਾਂਦੇ ਆ।
ਉਹ ਹੁਣ ਦੇ ਦੋ ਪਤੰਗ ਯਾਰ,
ਅੱਛਾ, ਵੱਢਿਆ ਗਿਆ ਤੁਹਾਡੇ ਵਾਲਾ ਵੀ।
ਇਹਨਾਂ ਦੀ ਵੀ ਵੱਡੀ ਸੀ।
ਗੁੰਗੇ ਹੁਣਾਂ ਨੇ ਪਤੰਗ ਹੀ ਵਢਾ ਲਿਆ, ਚੱਕ ਲੋ ਓਏ।
ਪਹਿਲਾਂ ਅਸੀਂ ਆਉਣੀ ਬਈ ਦੂਜਾ ਪਤੰਗ ਚੜਾ।
ਗੁੰਗੇ, ਗੁੰਗੇ ਪਹਿਲਾਂ ਤੁਸੀਂ ਵੱਢਿਆ।
ਹਾਂ
ਆ ਤੇ ਗੁੰਗਾ ਚਲਾ ਖੜਾ ਲੈ। ਗੁੰਗੇ ਕਿੰਨੇ ਦਾ ਲਿਆਂਦਾ?
ਪਹਿਲਾਂ ਬਈ ਅਸੀਂ ਹਾਂ
ਕਿ ਆਪੇ ਹੀ ਕਿ ਲੁੱਟ ਲੁੱਟ ਕੇ ਹੀ ਉਹ ਕੀਤਾ, ਲੁੱਟੇ ਬਈ ਆ।
ਅੱਛਾ
ਬਸ ਠੀਕ ਆ।
ਆ ਜਾ ਗੁੰਗ ਚੜਾ ਓਏ।
ਗੁੰਗੇ ਹੁਣੀ ਕਹਿੰਦੇ, ਗੁੰਗਾ ਕਹਿੰਦਾ ਆਪਾਂ ਪੈਸੇ ਨਹੀਂ ਲਾਏ, ਗੁੰਗੇ ਨੇ ਐਵੇਂ ਮਿਹਨਤ ਨਾਲ ਬਣਾਇਆ ਵਾ ਚਲਾਖੜਾ, ਹਨਾ ਗੁੰਗੇ?
ਵੀ ਮਿਹਨਤ ਦਾ ਦੌਰ, ਮਿਹਨਤ ਦਾ ਦੌਰ ਆ ਸਾਰੇ ਆ, ਸਾਰੀ ਡੋਰ ਲੁੱਟੀ ਆ ਕੋਈ।
ਮਿਹਨਤਾਂ ਦੇ ਦੌਰ ਆ ਇਹ।
ਹਾਂ, ਮਿਹਨਤ ਦਾ ਦੌਰ ਦੇ ਗੁੰਗੇ ਹੁਣ ਮੋੜ
ਭੈੜੇ ਆ ਮਿੱਤਰਾ ਤੇ। ਆਹ ਤਾਂ ਯਾਰ, ਆਹ ਤਾਂ ਕੰਡਮ।
ਫੇਰ ਤੀ ਐ ਮੈਂ ਉੱਡਾ ਨਾ ਲੂ ਤੂੰ ਵੱਧ
ਲੈ
ਤੇ ਨਹੀਂ
ਟੇਪੀ ਹੈਗੀ ਆ।
ਲੈ ਆਹ ਦੇਖ, ਇੱਥੋਂ ਦਾ ਪਤੰਗ ਤੁਹਾਡਾ ਜਮਾਂ ਹੀ ਕੰਡਮ ਆ।
ਐਵੇਂ ਉੱਡਾ ਬਾਈ।
ਉੱਡੂਗਾ।
ਹਾਂ
ਚੱਲ ਦੇਨੇ ਆ ਫਿਰ, ਕਿੱਥੇ ਕ ਜਾਂਦਾ ਤੁਹਾਡਾ ਗੁੱਡਾ।
ਆ ਆਲੂ ਤੂੰ ਉਧਰ ਤੰਨੀ।
ਮਗਰ ਹੋਇਆ।
ਉਧਰ ਕੰਨੀ।
ਪਹਿਲਾਂ ਅਸੀਂ ਉਹਦੀ ਉਹ ਸਾਡੀ।
ਉਹ ਐਡੀ ਕਿੱਡੀ ਕੁ ਦੂਰ ਜਾ ਵੜਿਆ, ਹੋ ਜਾ ਵੜਿਆ, ਐ ਖੜ ਕੇ ਦੇ ਦਿੰਦਾ।
ਚੱਲ
ਇਹ ਤਾਂ ਤੇਰੇ ਕੋਲ ਹੀ ਆ ਗਿਆ। ਇਹ ਤਾਂ ਤੇਰੇ ਕੋਲ ਹੀ ਆ ਗਿਆ। ਤੁਹਾਨੂੰ ਦੱਸੀ ਜਾਨਾ ਮੈਂ, ਪਤੰਗ ਤੁਹਾਡਾ ਐਵੇਂ ਹੀ ਆ।
ਹਲੇ ਨਵਾਂ ਹੋਇਆ।
ਨਵਾਂ ਲੈ ਕੇ ਆਉਣਾ ਪਊ। ਵਿੱਚ ਤਾਂ ਉਹਦੇ ਹਵਾ ਲੰਘੀ ਜਾਂਦੀ, ਪਾਟਿਆ ਦਾ ਪਿਆ ਏ।
ਆਪਾਂ ਨਵਾਂ। ਓ ਦੇ ਦੇ ਬਾਈ, ਦੇ ਦੇ ਬਾਈ, ਦੇ ਦੇ।
ਹਾਏ ਓ ਗੁੰਗਾ ਮਿੰਨਤਾਂ ਕਰੀ ਜਾਂਦਾ ਓਏ, ਗੁੰਗਾ ਵਿਚਾਰਾ, ਹਾਏ ਓਏ। ਹੈਂ, ਟੇਪ ਲੈਣੀ ਆ? ਹੈਂ? ਗੁੱਡਾ, ਗੁੱਡਾ ਕਿੱਥੇ ਦੇਣਗੇ ਯਾਰ? ਗੁੱਡਾ ਤਾਂ ਇਹਨਾਂ ਨੇ ਵੱਢਤਾ। ਉਹਦੇ ਸੱਤੇ ਕੋਲੇ ਆ, ਉਹਨੇ ਕਿੱਥੇ ਦੇਣਾ ਗੁੱਡਾ?
ਉਹ ਤਾਂ ਚੇਲਾ ਦੂਰਾ ਸੱਤਾ ਦੇ ਦੇ।
ਆ ਦੇ, ਆ ਦੇ, ਰਿਕਾਰਡ ਹੋਈ ਜਾਂਦਾ। ਆਏ ਹਾਏ ਓਏ, ਦੇਖ ਕਿਉਂ ਸੱਤਾ, ਸੱਤੇ ਵੀਰ ਦਾ ਨਿਸ਼ਾਨਾ ਦੇਖ ਤੂੰ, ਸੱਤੇ ਵੀਰ ਦਾ।
ਨਿਸ਼ਾਨਾ
ਹੁਣ ਲਾ। ਆਪਰੇਸ਼ਨ ਕਰੀ ਜਾਂਦਾ ਹੁਣ ਆਪਦੇ ਗੁੱਡੇ ਦਾ।
ਪਹਿਲਾਂ ਤਲਾਮ ਦਾ ਆਪਰੇਸ਼ਨ ਕਰ।
ਨਹੀਂ, ਆਪਰੇਸ਼ਨ ਨਹੀਂ ਇਹਦਾ।
ਆਪਰੇਸ਼ਨ ਨਹੀਂ ਇਹਦਾ।
ਅਰੇ ਭੱਜ ਬਈ, ਪੈਂਸਲ ਦੱਤ ਮੈਂ।
ਗੁੰਗੇ। ਦੇਖ ਤੂੰ ਕਿਉਂ, ਕਿਉਂ? ਹੋ ਬੱਲੇ ਬੱਲੇ, ਮੇਰਾ
ਹੈ, ਮੈਂ ਨਹੀਂ ਦੇਣੇ ਗੁੰਗੇ ਲੱਕ।
ਆਏ ਹਾਏ, ਆਏ ਤਾਏ ਆਪਦੇ ਨੂੰ ਪੈਸੇ ਦੇਣ ਆਇਆ, ਦਿਖਾ ਬਈ, ਉਰੇ ਕਰ।
ਬਈ ਨਤੀ ਅਸੀਂ
ਹਾਂ, ਇਹ ਅਸਲੀ ਆ।
ਨਹੀਂ, ਲੈ, ਨਤੀ ਬਈ।
ਆਏ ਹਾਏ, ਦੇਖ। ਹਾਏ ਹਾਏ, ਕਿਉਂ ਆਏ ਆ? ਭਤੀਜ ਆਪਣੇ ਪੈਸੇ ਦੇ ਦੇ ਜਾਂਦੇ ਆ ਆਪਾਂ ਨੂੰ। ਠੀਕ ਆ ਭਤੀਜ।
ਬਈ
ਲਾ,
ਇਹਨਾਂ ਨੇ ਕਿੱਥੇ ਲਾਉਣਾ?
ਇਹਨਾਂ ਨੇ ਲਾ ਲਿਆ, ਇਹਨਾਂ ਨੇ ਇੱਕ ਵਢਾ ਲਿਆ ਗੁੱਡਾ।
ਇੱਕ ਲੁੱਟਿਆ ਸੀ।
ਇੱਕ ਵੱਡਾ।
ਇੱਕ ਵੱਡਾ।
ਹੋਰ ਫਿਰ ਚਾਹ ਪਾਣੀ ਦੀ ਸੇਵਾ ਕੋਈ ਕਰ ਗਏ, ਸੇਵਾ ਪਾਣੀ ਚਾਹ ਦੀ?
ਮੈਂ ਲਾਉਣਾ, ਮੈਂ ਲਾਉਣਾ,
ਮੈਂ ਡਾਕਟਰ।
ਉੱਥੇ ਜਾ ਕੇ ਸੱਟ ਈ। ਹੋ ਉੱਥੇ, ਉੱਥੇ ਨੇੜ ਜਾ ਕੇ ਸੱਟ। ਨੇੜ ਜਾ ਕੇ, ਨੇੜ ਜਾ ਕੇ। ਜ਼ੋਰ ਨਾਲ, ਉਧਰ ਵੀ ਨਾ ਸੱਟਦੀਂ ਪਰੇ। ਆ ਗਈ।
ਆ ਗਈ।
ਚਲੋ ਬਾਈ, ਜ਼ੋਰ ਲਾ ਬਾਈ, ਜ਼ੋਰ, ਫੇਰ ਆਊਗੀ, ਜ਼ੋਰ ਲਾ।
ਉਹ ਕੰਨੀ ਤੈਨੂੰ ਆਉਂਦੀ ਆ? ਤੈਨੂੰ ਪਤਾ।
ਲੈ ਵੀ ਆਜ਼ਾਦ, ਉਹ ਸੱਚ, ਕੀਰਤ।
ਓਏ ਗੁੰਗੇ, ਉਰੇ ਕਰ, ਇੱਕ ਟਰਾਈ ਕਰਕੇ ਦੇਖ ਗਏ। ਇੱਕ ਮਿੰਟ, ਛੱਡੀ, ਛੱਡੀ ਖੰਡ।
ਬਾਹਲਾ ਬਾਹਲਾ ਨਾ ਕਰ ਲੈ ਤੀਰ।
ਇੱਕ ਮਿੰਟ ਦੇਖਣ ਦੇ। ਛੱਡੀ। ਪਤੰਗ ਪਤਾ ਕਿਉਂ ਨਹੀਂ ਚੜ੍ਹਦਾ ਤੁਹਾਡਾ? ਆਹਾ, ਇਹਨੂੰ ਥੋੜ੍ਹੀ ਜਿਹੀ ਮੂਹਰੇ ਬੰਨੋ ਇਹਨੂੰ, ਇਹਨੂੰ। ਆਹ ਦੇ, ਗੁੰਗੇ ਦਾ ਪਤੰਗ ਚੜ੍ਹੀ ਜਾਂਦਾ ਉਧਰ।
ਫੁਕਰਾ, ਫੁਕਰਾ।
ਗੁੰਗੇ ਦਾ ਪਤੰਗ, ਹਾਏ ਓਏ ਗੁੰਗੇ, ਉਹ ਦੇ ਓਏ।
ਓਏ, ਪਤੰਗ ਤੇ ਫੁਕਰੀ ਮਾਰਦੇ ਆ ਸਾਡੇ ਪਤੰਗ ਤੇ।
ਤੁਹਾਡਾ ਨਹੀਂ, ਅਗਲਿਆਂ ਨੇ ਵੱਢਿਆ।
ਉਹ ਵੱਢਿਆ ਨਹੀਂ, ਲੁੱਟਿਆ। ਲੁੱਟਿਆ ਪਤੰਗ। ਤੇ ਸੱਜ ਲੈ ਕੇ ਆਉਂਦੇ ਆ।
ਗੁੰਗਾ ਖਾ ਗਿਆ ਗੁੱਸਾ, ਗੁੰਗੇ ਨੇ ਪਤੰਗ ਭੰਨਤਾ, ਕਹਿੰਦਾ ਇਹ ਚੜ੍ਹਦਾ ਨਹੀਂ ਸਾਲਾ।
ਵੀਰੇ, ਵੱਡਾ ਸੱਜ ਲੈ ਕੇ ਆ ਗਏ, ਚੰਗਾ।
ਚੰਗਾ। ਚੰਗਾ ਭਾਈ। ਗੁੰਗਾ ਦੁਬਾਰੇ ਲਿਆਇਆ ਪਤੰਗ ਆ ਦੇ ਤਿੰਨ ਇਕੱਠੇ ਚਾਰ ਹੋਏ।
ਆ ਜਾ।
ਆਏ ਹਾਏ, ਇੱਕ ਤਾਂ ਯਾਰ, ਦੋ ਤਾਂ ਮੇਰੀਆਂ ਜਰਾਬਾਂ ਨਾਲ ਦੇ ਲਿਆਏ ਲੈ।
ਓ ਡੱਬੀ ਮਾਰ।
ਅੱਜ ਦਾ ਅਸੀਂ ਬਲੌਗ ਕਰਦੇ ਆਂ ਖਤਮ। ਮੈਂ ਆਪਦੇ ਆ ਦਾਗ ਨੂੰ ਧੁੱਪ ਨਹੀਂ ਲੱਗਣ ਦੇਣੀ, ਮੈਂ ਤਾਂ ਕਰਕੇ ਧੁੱਪ ਤੋਂ ਲੁਕਾਉਣਾ, ਇਹ ਨਹੀਂ ਪੱਕ ਜਾਊਗਾ। ਓਕੇ ਜੀ, okay bye, love you. Vlog ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਹੋਰ ਵਲੌਗਸ ਲਈ। Love you.